ਤਨ ਤਨ ਮਾਪਕਮ ਰਾਜਸਥਾਨੀ ਦੇ ਪ੍ਰਬੰਧਕ ਸਥਾਨ ਤੇ ਮੈਂ ਕਈ ਦਿਨਾਂ ਤੋਂ ਲਗਾਤਾਰ ਇੱਥੇ ਦਸਤਾਵੇਜ਼ ਕਰਨ ਵੀ ਰਾਜੇ ਦਾ ਅਸ਼ੀਰਵਾਦ ਲੈਣ ਵੀ ਆ ਰਹੇ ਹਾਂ ਔਰ ਮੈਂ ਇਹ ਮਹਿਸੂਸ ਕਰਦਾ ਜੋ ਪਿਛਲੇ ਦਿਨੀ ਇਸ ਦਰਬਾਰ ਦੇ ਪ੍ਰਤੀ ਕੋਈ ਸ਼ੰਕੇ ਪ੍ਰਗਟ ਕੀਤੇ ਗਏ ਸੀ ਇੱਥੇ ਮਾਨ ਮਰਿਆਦਾ ਦੇ ਮੁਤਾਬਕ ਸ਼੍ਰੀ ਕਾਡਵਾਲ ਸਾਹਿਬ ਦੇ ਜਿਹੜੇ ਭੋਗ ਨਹੀਂ ਪਾਏ ਜਾਂਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਮਰਿਆਦਾ ਦੇ ਨਹੀਂ ਵਿੱਚ ਨਹੀਂ ਹਨ ਔਰ ਇਸ ਕੱਲ ਦਾ ਇੱਥੇ ਦੀ ਜਿਹੜੀ ਸੰਗਤ ਹੈ ਜਿਹਦੇ ਵਿੱਚ ਮੈਂਮੀ ਹੈ ਜਿਹੜੇ ਅਸੀਂ ਰਾਜਾ ਸਾਹਿਬ ਨਾਮ ਦੇ ਬਾਸ ਸੰਗਤ ਆ ਉਹਨਾਂ ਦੇ ਮਨਾਂ ਨੂੰ ਬੜੀ ਠੇਸ ਪਹੁੰਚੀ ਔਰ ਉਸ ਦਿਨ ਵੀ ਮੈਂ ਆਇਆ ਸੀ ਰਾਤ ਨੂੰ ਜਿਸਨੇ ਵਾਕਿਆ ਹੋਇਆ ਲਗਾਤਾਰ ਹਰ ਰੋਜ਼ ਇੱਥੇ ਅਸੀਂ ਮੈਂ ਆਨਾ ਆਏ ਆਪਣੇ ਸਾਥੀਆਂ ਦੇ ਨਾਲ ਔਰ ਅੱਜ ਫੇਰ ਮੈਂ ਇੱਥੇ ਆਇਆ ਔਰ ਇਹ ਬੇਨਤੀਆਂ ਕਰਨਾ ਹੈ ਕਿ ਇਹ ਰਾਜਾ ਸਾਹਿਬ ਸਾਨੂੰ ਸ਼ਕਤੀ ਦੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕੂੜ ਪ੍ਰਚਾਰ ਕਰ ਰਹੇ ਆ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਕੋ ਰੱਬ ਦਾ ਪਰਮਾਤਮਾ ਦਾ ਡਰ ਬੈਠੇ ਔਰ ਮੈਂ ਜਿਹੜੀ ਅੱਜ ਖਾਸ ਗੱਲ ਕਰਨ ਆਇਆ ਬਹੁਤ ਬੜੀ ਪਹਿਲੇ ਦਿਨ ਤੋਂ ਮੈਂ ਕਹਿ ਰਿਹਾ ਕਿ ਮੈਂ ਰਾਜੇ ਦਾ ਆ ਮੈਂ ਰਾਜੇ ਦੀ ਸੰਗਤ ਦਾ ਆ ਔਰ ਅੱਜ ਫਿਰ ਮੈਂ ਇਹ ਐਲਾਨ ਕਰਦਾ ਕਿ ਕਿ ਪੋਲਿਟਿਸ਼ੀਨ ਬਹੁਤ ਇੱਥੇ ਆਏ ਬੜੀ ਉਹਨਾਂ ਨੇ ਪੋਲਿਟਿਕਸ ਕੀਤੀ ਮੇਰੇ ਲਈ ਇਹ ਪੋਲਿਟਿਕਸ ਦਾ ਕਰ ਲੋ ਮੇਰੇ ਲਈ ਤਾਂ ਇਹ ਰੱਬ ਦਾ ਕਾਰ ਹੈ ਮੈਂ ਅੱਜ ਇਹ ਐਲਾਨ ਕਰਦਾ ਕਿ ਜਿਹੜਾ ਮੈਨੂੰ ਪੰਜਾਬ ਸਰਕਾਰ ਨੇ ਕਮਲੇ ਮੰਤਰੀ ਦਾ ਰੈਂਕ ਤੇ ਸਟੇਟਸ ਦਿੱਤਾ ਮੈਂ ਉਸ ਤੋਂ ਅਤੇ ਜੇ ਕੌਂਸਲ ਦੇ ਮੈਂ ਚੇਅਰਮੈਨ ਆ ਉਸ ਤੋਂ ਮੈਂ ਰਿਜ਼ਾਈਨ ਕਰਦਾ ਔਰ ਉਸ ਪਰਮਾਤਮਾ ਸਵਾਹੀ ਗੁਰਗੇ ਅਰਦਾਸ ਕਰਦਾ ਕਿ ਉਹ ਮੈਨੂੰ ਸ਼ਕਤੀ ਦੇਵੇ ਕਿ ਮੈਂ ਮੁਖਮਤੀ ਸਵਾਤਮਾਨ ਸਿੰਘ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਲੀਡਰਸ਼ਿਪ ਨੂੰ ਜੋ ਇੱਚੇ ਦਾ ਸੱਚ ਆ ਉਹ ਦੱਸ ਕੇ ਮੈਂ ਜੋ ਗਿਲੇ ਸ਼ਿਕਵੇ ਨੇ ਉਹ ਮਿਟਾ ਸਕਾਂ ਸੋ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਸੰਗਤ ਰਾਜਾ ਸਾਹਿਬ ਮੇਰ ਤੇ ਮਿਹਰ ਪਰੇ ਹੱਥ ਰੱਖੇ ਅਸੀਂ ਇਹ ਜੋ ਪਰੰਪਰੇਖੇ ਆ ਉਹ ਰਾਜੇ ਦੀ ਕਿਰਪਾ ਨਾਲ ਦੂਰ ਕਰਾਂਗੇ ਰਾਜਾ ਬਲੀ ਕਰ ਬਲੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਹ